ਕੇਂਦਰ ਸਰਕਾਰ ਵੱਲੋਂ ਲੋਕ ਭਲਾਈ ਯੋਜਨਾਵਾਂ ਦੀ ਜਾਗਰੂਕਤਾ ਫੈਲਾਉਣ ਦੇ ਮੰਤਵ ਨਾਲ ਚਲਾਈ ਜਾ ਰਹੀ ਵਿਕਸਿਤ ਭਾਰਤ ਸੰਕਲਪ ਯਾਤਰਾ ਨੂੰ ਸਮੁੱਚੇ ਪੰਜਾਬ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਏ। ਇਸੇ ਸਿਲਸਿਲੇ ਤਹਿਤ ਮੁਕਤਸਰ ਜ਼ਿਲ੍ਹੇ ਦੇ ਤਕਰੀਬਨ ਸੱਠ ਪਿੰਡਾਂ ਨੂੰ ਕਵਰ ਕੀਤਾ ਗਿਆ ਏ। ਜ਼ਿਲ੍ਹੇ ਦੇ ਕਈ ਯੋਗ ਲਾਭਪਾਤਰੀਆਂ ਨੂੰ ਯੋਜਨਾਵਾਂ ਦਾ ਲਾਹਾ ਦਿਵਾਉਣ ਲਈ ਰਜਿਸਟ੍ਰੇਸ਼ਨਾਂ ਕੀਤੀਆਂ ਗਈਆਂ ਨੇ ਅਤੇ ਆਮ ਲੋਕਾਂ ਨੂੰ ਵੱਖ-ਵੱਖ ਯੋਜਨਾਵਾਂ ਬਾਰੇ ਪ੍ਰਦਰਸ਼ਨੀਆਂ ਅਤੇ ਜਾਗਰੂਕਤਾ ਵੈਨਾਂ ਰਾਹੀਂ ਜਾਣਕਾਰੀ ਦਿੱਤੀ ਗਈ ਏ। ਮੁਕਤਸਰ ਜ਼ਿਲ੍ਹੇ ਦੇ ਪਿੰਡ ਕੋਟਲੀ ਅਬਲੂ ਦੇ ਕਿਸਾਨਾਂ ਨੇ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਮਿਲ ਰਹੇ ਲਾਭ ਬਾਰੇ ਦੱਸਿਆ ਅਤੇ ਪ੍ਰਧਾਨ ਮੰਤਰੀ ਦਾ ਉਚੇਚੇ ਤੌਰ ਤੇ ਧੰਨਵਾਦ ਕੀਤਾ। ਇਸ ਤੋਂ ਇਲਾਵਾ ਹੋਰਨਾਂ ਯੋਜਨਾਵਾਂ ਦੇ ਲਾਭਪਾਤਰੀਆਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
ਮੈਨੂੰ ਦਸ ਹਜ਼ਾਰ ਰੁਪਇਆ ਪ੍ਰਧਾਨ ਮੰਤਰੀ ਯੋਜਨਾ ਨੂੰ ਪੈਸੇ ਆਏ ਆ, ਉਹਨਾਂ ਸਾਨੂੰ ਬਹੁਤ ਲਾਭ ਹੋਇਆ ਹੈ। ਬਹੁਤ ਧੰਨਵਾਦ ਕਰਦੇ ਹਾਂ।
ਕੰਤ ਯਾਤਰਾ ਆਈ ਸੀਗੀ, ਉਹਦੇ ਚ ਲੋਕਾਂ ਨੂੰ ਬਹੁਤ ਸਕੀਮਾਂ ਦਾ ਲਾਭ ਹੋਇਆ। ਮੈਨੂੰ ਰੁਕੇ ਪਏ ਛੇ ਹਜ਼ਾਰ ਰੁਪਈਆ ਸੀ ਮੇਰਾ ਰੁਕ ਗਿਆ ਸੀਗਾ, ਜਿਹੜਾ ਮੈਨੂੰ ਦੋ ਕਿਸ਼ਤਾਂ 'ਚ ਮੈਨੂੰ ਮਿਲ ਚੁੱਕਿਆ। ਮੈਨੂੰ ਬਹੁਤ ਵਧੀਆ ਲਾਭ ਹੋਇਆ ਜੀ। ਅੱਜ ਲੋਕਾਂ ਨੂੰ ਇਸ ਸਕੀਮਾਂ ਦਾ ਬਹੁਤ ਫਾਇਦਾ ਹੋਇਆ। ਅੱਜ ਪਿੰਡ 'ਚ ਬਹਿ ਕੇ ਪੈਨਸ਼ਨਾਂ ਦਾ ਕੀ, ਆਧਾਰ ਕਾਰਡ ਸਭ ਜੋੜਨ ਦੇ ਖਾਤੇ ਖੁੱਲ੍ਹੇ ਆ, ਸਿਲੰਡਰਾਂ ਦਾ। ਬਹੁਤ ਵਧੀਆ ਯਾਤਰਾ ਜੀ, ਬਹੁਤ ਵਧੀਆ ਲੋਕਾਂ ਨੂੰ ਫਾਇਦਾ ਹੋਇਆ ਜੀ।